ਹਾਂ ਬਈ, ਕਿੱਧਰ?
ਜੰਟੇ ਵੱਲ ਚੱਲੇ ਆ।
ਜੰਟੇ ਵਾਲਾ ਤੁਹਾਨੂੰ ਕੀ ਕੰਮ ਆ?
ਮਾਸੀ ਦੇ ਮੁੰਡੇ ਨੇ ਮਿਲਣਾ ਸੀ।
ਮਾਸੀ ਦੇ ਮੁੰਡੇ ਨੂੰ ਕੀ ਕੰਮ ਜੰਟੇ ਨਾਲ?
ਆ ਜੰਟੇ ਦੀ ਵੀਡੀਓ ਵੇਂਹਦਾ ਰਹਿੰਦਾ ਵਾ, ਬੜਾ ਫੈਨ ਉਹਦਾ ਤੇ ਮਿਲਣਾ ਇਹਨੇ ਉਹਨੂੰ।
ਨਹੀਂ, ਫੈਨ ਨੂੰ ਬੜਾ ਉਹ ਸਿੱਧੂ ਮੂਸੇ ਵਾਲਾ ਵਾ, ਉਹਦੇ ਨਾਲੋਂ ਤੇ Sonu Sitowala ਹੀ ਚੰਗਾ ਵਾ, ਹਿਸਾਬ ਲਾਈਏ ਜੇ ਤੇ।
ਇਹ ਦੂਰੋਂ ਆਇਆ ਤੇ ਤਾਂ ਕਹਿੰਦਾ ਕਿ ਮੈਂ ਮਿਲਣਾ ਹੀ ਮਿਲਣਾ ਵਾ।
ਕੋਈ ਨਾ, ਮਿਲਾ ਦਿੰਨੇ ਤੁਹਾਨੂੰ ਵੀ ਜੰਟੇ ਨਾਲ।
ਮਿਲਾ।
ਲਾਉਣਾ ਫੋਨ ਉਹਨੂੰ ਮੈਂ ਹੁਣੇ, ਬੁਲਾ ਲੈਨੇ ਆ, ਐਡੀ ਕਿਹੜੀ ਗੱਲ ਆ।
ਉਹ ਇੱਥੇ ਆ ਜਾਊਗਾ?
ਓਏ ਉਹਦੀ ਨਾ ਤੂੰ ਟੈਨਸ਼ਨ ਲੈ, ਉਹਦੇ ਉਹ ਟੀਟਨੀਆਂ ਵੜਦਾ, ਚੇਲਾ ਹੀ ਆ ਆਪਣਾ।
ਅੰਤ 'ਚ ਲੋਕ ਸਿਰਫ ਨਤੀਜਿਆਂ ਨੂੰ ਹੀ ਮਾਣ ਦਿੰਦੇ ਆ, ਕੀਤੀਆਂ ਕੋਸ਼ਿਸ਼ਾਂ ਫਿਰ ਪਿੱਛੇ ਰਹਿ ਜਾਂਦੀਆਂ। ਹਾਂ।
ਹਾਂ, ਕਿੱਦਾਂ?
ਵਧੀਆ। ਕੀ ਕੰਮ ਆ?
ਕੀ ਕਰਨ ਡਿਆ?
ਕੁਛ ਨਹੀਂ, ਬਸ ਆ ਵੀਡੀਓ ਜੀ ਬਣਾਉਣ ਡਿਆ।
ਆਏਗਾ ਪਾਰਕ ਤੱਕ?
ਪਾਰਕ 'ਚ?
ਕੀ ਕੰਮ ਆ?
ਬੰਦਾ ਮਿਲਣ ਆਇਆ ਇੱਕ ਤੈਨੂੰ।
ਮੈਨੂੰ ਮਿਲਣ ਆਇਆ?
ਆਹੋ।
ਕੌਣ ਆ?
ਹੈਗਾ ਬੰਦਾ ਇੱਕ, ਵਾਹਵਾ ਦੂਰੋਂ ਆਇਆ।
ਅੱਛਾ, ਇੰਨੀ ਦੂਰੋਂ ਮੈਨੂੰ ਮਿਲਣ ਆਇਆ?
ਹੂੰ।
ਚੱਲ ਆਉਣਾ ਮੈਂ।
ਆਇਆ, ਚੱਲ ਛੇਤੀ, ਖਲੋਤੇ ਆਂ ਪਾਰਕ 'ਚ।
ਆਉਣਾ, ਬੁਲਟ ਤੇ ਆਉਣਾ। ਠੀਕ ਠੀਕ। ਕਸ਼ਮੀਰ ਤੋਂ ਬੰਦਾ ਮੈਨੂੰ ਮਿਲਣ।
ਚਲੋ ਮਿਲਾ ਕੇ ਲਿਆਉਣਾ ਤੁਹਾਨੂੰ ਲੰਡੂ ਨਾਲ, ਪਰੇ ਹੋ, ਮੈਂ ਚਲਾਉਣਾ ਸਕੂਟਰੀ। ਸਾਲੇ ਤਿੰਨਾਂ ਦੇ ਸਾਲੇ ਦੁੱਧ ਹੀ ਖਾਂਦੇ ਨੇ ਤਿੰਨਾਂ ਦੇ। Turn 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 turn. Hello.
ਉਹ ਕਿੱਥੇ ਭਰਾ? ਸਾਰੀ ਪਾਰਕ ਘੁੰਮ ਕੇ ਵੇਖ ਲਈ ਮੈਂ, ਮੈਨੂੰ ਤੇ ਦੀਦਾ ਨਹੀਂ ਤੁਸੀਂ ਇੱਥੇ ਕਿਤੇ।
ਉਹ ਭਰਾਵਾ, ਅਸੀਂ ਧੁੱਪੇ ਥੋੜੀ ਬਹਿਣਾ ਸੀ, ਛਾਵੇਂ ਬੈਠੇ ਅਸੀਂ।
ਕਿੱਥੇ?
ਓਏ ਉਹ ਖੂਫੀਆ ਜਗ੍ਹਾ ਜਿੱਥੇ ਤੂੰ ਉਹ ਕਲਬੀਰੇ ਦੀ ਪੈਲੀ 'ਚ ਕਾਂਡ ਕੀਤਾ ਸੀ।
ਅੱਛਾ, ਉਹ ਵਾਲੀ ਖੂਫੀਆ ਜਗ੍ਹਾ। ਠੀਕ ਠੀਕ ਆ, ਆ ਗਿਆ ਆ ਗਿਆ।
ਐਡਾ ਵੱਡਾ ਕਲਾਕਾਰ ਹੈ ਤੇ ਸਾਈਕਲ ਤੇ ਆਉਣ ਡਿਆ।
ਇਹਨੇ ਸਾਈਕਲ ਤੇ ਹੀ ਆਉਣਾ, ਔਰ ਇਹਨੇ ਰੇਂਜ ਰੋਵਰ ਤੇ ਆਉਣਾ ਵਾ। ਆ ਓਏ ਆ ਐਕਟਰਾਂ ਵੱਲੇ ਐਕਟਰ ਸਾਹਿਬ ਆਏ ਕਹਿੰਦੇ ਸਾਈਕਲ ਤੇ। ਆ ਓਏ ਐਕਟਰਾ, ਐਕਟਰ ਸਾਹਿਬ ਜੀ ਆਏ, ਐਕਟਰ ਸਾਹਿਬ ਜੀ।
ਕੀ ਹਾਲ ਆ?
ਹੋਰ ਜੀ?
ਕਿੱਦਾਂ ਵੀਰ? ਆ ਮਿਲ ਆਇਆ ਤੈਨੂੰ ਯਾਰ।
ਹੋਰ ਵੀਰ ਜੀ?
ਠੀਕ ਹੈ ਜੀ, ਆਓ ਜੀ।
ਇੱਥੇ ਕੀੜੀਆਂ ਬੜੀਆਂ, ਉਧਰ ਨਾ ਚੱਲੀਏ ਆਪਾਂ।
ਆਹੋ ਯਾਰ, ਮੈਂ ਵੀ ਕਹਿਣ ਹੀ ਲੱਗਾ।
ਉਹ ਉੱਥੇ ਚੱਲਦੇ ਫਿਰ ਬਰਾਂਡੇ 'ਚ।
ਚਲੋ ਆ ਜਾਓ।
ਚਲੋ
ਚਲੋ ਜੀ। ਇੱਥੇ ਵੇਖ ਲੈ, ਇੱਥੇ ਤਾਂ ਨਹੀਂ ਹੈਗੀਆਂ ਕੀੜੀਆਂ?
ਨਹੀਂ, ਇੱਥੇ ਕਿ ਨਹੀਂ ਹੈਗੀਆਂ।
ਮੈਂ ਤੁਹਾਡੇ ਬਹੁਤ ਵੀਡੀਓਆਂ ਵੇਖਦਾ ਹੁੰਦਾ, ਬੜਾ ਮਜ਼ਾ ਆਉਂਦਾ।
ਅੱਛਾ, ਧੰਨਵਾਦ, thank you.
ਹਾਂਜੀ, ਤੇ ਅਸੀਂ ਕਸ਼ਮੀਰ ਤੋਂ ਆਏ ਹਾਂ ਤੁਹਾਡੇ।
ਉਹ ਬੱਲੇ ਬੱਲੇ, ਕਸ਼ਮੀਰ ਤੋਂ ਆਇਆ ਵਾ?
ਹਾਂਜੀ, ਤੇ ਤੁਹਾਡੇ ਨਾਲ ਇੱਕ ਫੋਟੋ ਕਰਾਉਣੀ ਹੈ।
ਅੱਛਾ ਚੱਲ ਠੀਕ ਹੈ। ਹੋਰ ਕੋਈ ਸੇਵਾ ਦੱਸ, ਲਿਆਵਾਂ ਕੋਈ ਠੰਡਾ ਠੰਡਾ?
ਧੰਨਵਾਦ। ਬਸ ਚੜ। ਨਹੀਂ ਨਹੀਂ, ਰਹਿਣ ਦਿਓ।
ਉਹ ਕੋਈ ਨਹੀਂ ਵੀਰ, ਤੂੰ ਇੰਨੀ ਦੂਰੋਂ ਆਇਆ, ਮੈਂ ਲੈ ਕੇ ਆਉਣਾ ਵਾ।
ਚਲੋ
ਨਾਲੇ ਮੇਰਾ YouTube ਤੇ ਵੀ ਚੈਨਲ ਹੈਗਾ, ਉਹ ਵੀ ਸਬਸਕ੍ਰਾਈਬ ਕਰ ਦੀ, ਠੀਕ ਹੈ?
ਠੀਕ ਹੈ, ਚੰਗਾ ਜੀ।
ਚੰਗਾ, ਮੈਂ ਹੁਣੇ ਆਇਆ। ਕਸ਼ਮੀਰ ਤੋਂ ਆਇਆ। ਆਏ।
ਗੱਲ ਸੁਣ, ਤੂੰ ਇਹਦੇ ਨਾਲ ਫੋਟੋਆਂ ਖਿਚਾਉਣਾ ਫਿਰਦਾ, ਤੈਨੂੰ ਪਤਾ ਹੈਗਾ ਇਹ ਕੌਣ ਆ?
ਹਾਂਜੀ ਭਾਜੀ। ਆਹੋ ਪਤਾ ਮੈਨੂੰ, ਫਿਲਮਾਂ 'ਚ ਆਉਂਦਾ, ਐਕਟਰ ਹੈ ਇਹ।
ਫਿਲਮਾਂ 'ਚ ਤਾਂ ਆਉਂਦਾ, ਲੋਕੀ ਇਹ ਤੋਂ ਝ- ਝਾੜੂ ਮਰਾਉਂਦੇ ਉੱਥੇ ਫਿਲਮਾਂ 'ਚ, ਇਹ ਤੋਂ ਪਤੀਲੇ ਮਜਾਉਂਦੇ ਆ, ਭਾਂਡੇ ਮਜਾਉਂਦੇ, ਬੈਗ ਬੂਗ ਸੰਭਾਲਣ ਦੇ ਉਹਨਾਂ ਦੇ ਕੰਮ ਆਉਂਦਾ ਏ।
ਅੱਛਾ, ਭਾਂਡੇ ਮਾਂਜਦਾ ਤੇ ਬੈਗ ਚੁੱਕਦਾ, ਫਿਰ ਫਿਲਮਾਂ 'ਚ ਸੀਨ ਕਿੱਦਾਂ ਮਿਲ ਜਾਂਦਾ ਵਾ?
ਉਹ ਵੀ ਮੈਂ ਤੁਹਾਨੂੰ ਗੱਲ ਦ- ਦੱਸ ਦਿੰਨਾ ਵਾ ਇਹਨੂੰ ਕਿਵੇਂ ਕੰਮ ਮਿਲਦਾ ਵਾ। ਤੁਸੀਂ ਸਟਿੱਪਣੀ ਸੁਣੀ ਆ?
ਹਾਂ।
ਗੱਡੀ ਦਾ ਪੰਜਵਾਂ ਟਾਇਰ।
ਬਸ ਉਹ ਇਹਦਾ ਹਿਸਾਬ ਲਾ ਲਓ।
ਸਟਿੱਪਨੀ ਉਹ ਕਿੱਦਾਂ?
ਉਹ ਵੀ ਤੁਹਾਨੂੰ ਮੈਂ ਦੱਸ ਦਿੰਨਾ ਵਾ। ਜਿਵੇਂ ਮੰਨ ਲਓ ਕੋਈ ਕੰਮ ਕਲਾਕਾਰ ਕੰਮ ਛੱਡ ਕੇ ਚੱਲ ਜੇ ਨਾ, ਤੇ ਇਹਨੂੰ ਰੱਖ ਲੈਂਦੇ ਆ, ਇਹਨੂੰ ਇੱਕ ਅੱਧਾ ਸੀਨ ਦੇ ਦਿੰਦੇ ਆ। ਇਹਨੂੰ ਜਿਸ ਤਰ੍ਹਾਂ ਕੋਈ ਕਲਾਕਾਰ ਭਾਜੇ ਨਾ ਫਿਲਮ ਚੋਂ, ਤੇ ਉਹਦਾ ਇਹਨੂੰ ਕੰਮ ਮਿਲਦਾ ਜੇ। ਮਤਲਬ ਵੀ ਤੁਸੀਂ ਇਹ ਹਿਸਾਬ ਲਾ ਲਓ ਜਿਵੇਂ ਇਹਨੂੰ ਕਿਸੇ ਦੀ ਜੂਠ ਮੀਠ ਮਿਲਦੀ ਹੈਗੇ, ਤੇ ਉਹ ਇਹ ਤੋਂ ਭਾਂਡੇ ਭੂੰਡੇ ਮਜਾਉਂਦੇ ਆ, ਸਿੱਧੀ ਜਿਹੀ ਗੱਲ ਆ। ਤੇ ਨਾਲੇ ਇਹਦੇ ਛੱਤਰ ਵਾਹੁੰਦੇ ਰੀਝ ਨਾਲ। ਇਹਦੀਆਂ ਆਪਦੀਆਂ ਵੀਡੀਓ ਆ ਜਿਹੜੀਆਂ ਵੇਂਦਾ ਵਾ ਉਹ, ਬਾਕੀ ਲੋਕਾਂ ਦਾ ਵਹਿਮ ਹੀ ਆ ਕਿ ਇਹ ਫਿਲਮਾਂ 'ਚ ਆਉਂਦਾ ਵਾ। ਛਿੱਤਰ ਖਾਣ ਹੀ ਜਾਂਦਾ ਸਿਰਫ ਫਿਲਮਾਂ 'ਚ, ਜਾਂ ਪਤੀਲੇ ਮਾਂਜਣ ਜਾਂਦਾ ਜੇ, ਸਿੱਧੀ ਜਿਹੀ ਗੱਲ ਜੇ।
ਤਾਂ ਫੋਨ ਆ ਗਿਆ। ਹੈਲੋ।
ਹੈਲੋ।
ਹਾਂਜੀ ਜਨਾਬ।
ਹਾਂਜੀ ਜਨਾਬ ਨੂੰ ਕਿੱਧਰ ਸਾਹ ਚੜਿਆ ਹੋਇਆ ਇਹਨਾਂ?
ਉਹ ਨਾ ਮੈਂ ਥੋੜੀ ਕਾਹਲੀ ਜਿਹੀ ਚ ਆਂ। ਮੈਂ ਬੱਤਾ ਲੈਣ ਚੱਲਿਆ ਵਾਂ।
ਬੱਤਾ ਲੈਣ ਚੱਲੇ? ਇੰਨੇ ਪੈਸੇ ਕਿੱਥੋਂ ਆ ਗਏ?
ਨਹੀਂ, ਪੈਸੇ ਨਹੀਂ ਜ਼ਿਆਦਾ ਆ ਗਏ।
ਉਹ ਕਿਉਂ ਤੁਸੀਂ ਇੰਨਾ ਖਰਚਾ ਕਰਦੇ ਪਏ ਹੋ?
ਉਹ ਨਾ ਮੁੰਡਾ ਆਇਆ ਇੱਕ ਕਸ਼ਮੀਰ ਤੋਂ, ਮੇਰਾ ਫੈਨ ਆ, ਉਹਨੇ ਫੋਟੋ ਵੀ ਕਰਾਈ ਆ ਮੇਰੇ ਨਾਲ।
ਓਹ ਅੱਛਾ, ਕਸ਼ਮੀਰ ਤੋਂ ਫੈਨ ਆਏ।
ਹਾਂ ਹਾਂ, ਸਹਿਜ ਨੇ ਸਹਿਜ ਨੇ ਮਿਲਾਇਆ ਮੈਨੂੰ। ਉਹ ਯਾਰ ਪਿਆਉਣਾ ਹੀ ਪੈਣਾ ਵਾ, ਤੈਨੂੰ ਪਤਾ ਸਹਿਜ ਵੀ ਆਪਣਾ ਖਾਸ ਬੰਦਾ ਵਾ, ਕੱਲ ਨੂੰ ਫਿਰ ਬਦਨਾਮੀ ਹੋਊਗੀ। ਹਾਂ, ਫਿਰ ਕੀ, ਸੌ ਰੁਪਇਆ ਲਾ ਦਾਂਗੇ ਤੇ ਅਗਲੇ ਖੁਸ਼ ਹੋ ਜਾਣਗੇ।
ਚਲੋ ਠੀਕ ਹੈ, ਮੈਨੂੰ ਸ਼ਾਮ ਨੂੰ ਫੋਨ ਕਰਿਓ।
ਹਾਂ, ਚੱਲ ਠੀਕ ਆ।
ਉਹ ਤੂੰ ਉਹਦੇ ਨਾਲ ਫੋਟੋਆਂ ਖਿਚਾਉਣਾ ਫਿਰਦਾ ਵਾ। ਉਹਦੇ ਲਾਗੇ ਤੇ ਜਿ- ਜਿਹੜੇ ਕੁੱਤੇ ਨੂੰ ਕੀੜੇ ਪਏ ਹੋਣ ਨਾ, ਉਹ ਵੀ ਨਹੀਂ ਉਹਦੇ ਲਾਗੇ ਖਲੋਂਦਾ, ਉਹ ਵੀ ਬੇਇੱਜ਼ਤੀ ਮਹਿਸੂਸ ਕਰਦਾ ਉਹਦੇ ਲਾਗੇ ਖਲੋਣ ਤੋਂ। ਇਹਦੇ ਤੇ ਟੱਬਰ ਵੀ ਇਹਨੂੰ ਬੜੀਆਂ ਗਾਲਾਂ ਕੱਢਦਾ, ਇਹਦਾ ਡੈਡੀ ਵੀ ਇਹਨੂੰ ਫੁੱਲ ਜੁੱਤੀ ਫੇਰਦਾ ਵਾ। ਇਹਨੂੰ ਆਂਦਾ ਵਾ ਵੀ ਇਹ ਕੰਮ ਛੱਡ ਦੇ, ਪਰ ਇਹ ਕੰਮ ਦੇ ਮਗਰ ਪਿਆ ਵਾ। ਉਹ ਆਂਦੇ ਕੋਈ ਕ- ਹੋਰ ਕੰਮ ਧੰਦਾ ਕਰ ਲਾ, ਤਾਂਹੀਓ ਇਹਦਾ ਵਿਆਹ ਨਹੀਂ ਹੁੰਦਾ।
ਜਦੋਂ ਜੰਟੇ ਦੀ ਵੀਡੀਓ ਆਉਂਦੀ ਹੁੰਦੀ ਨਾ YouTube ਤੇ, ਮੈਂ ਨਹੀਂ ਵੇਖਣਾ ਹੁੰਦਾ, ਮੈਂ ਉਂਗਲ ਮਾਰ ਕੇ ਤਾਂ ਚੁੱਕ ਦਿੰਦਾ ਹੁੰਦਾ।
ਸੋਲਾਂ ਸਾਲ ਹੋ ਗਏ ਇਹਨੂੰ ਇਹ ਕੰਮ 'ਚ ਪਏ ਨੂੰ, ਤੇ ਇਹਨੇ ਸੋਲਾਂ ਸਾਲਾਂ 'ਚ ਸੋਲਾਂ ਰੁਪਈਏ ਵੀ ਨਹੀਂ ਕਮਾਏ। ਆ Sonu Sitowala ਵੇਲਾ ਦੋਵਾਂ ਸਾਲਾਂ 'ਚ ਚੱਲ ਗਿਆ। ਜਿੰਨੇ ਚੱਲਣਾ ਹੁੰਦਾ ਉਹ ਚੱਲ ਜਾਂਦਾ ਵਾ। ਉਹ ਅਗਲਾ ਅੱਜ ਕੋਠੀ ਵੀ ਪਾਉਣ ਡਿਆ ਉਹਦੀ। ਇਹਦੇ ਕੋਲ ਤੇ ਚਾਹ ਪੱਤੀ ਲਿਆਉਣ ਜੋਗਾ ਨਹੀਂ ਖਰਚਾ ਹੈਗਾ, ਤੁਸੀਂ ਇਹਦੇ ਨਾਲ ਫੋਟੋਆਂ ਖਿਚਾਉਂਦੇ ਫਿਰਦੇ। ਲੰਡੂ ਬੰਦਾ ਏ, ਪਿੰਡ ਦਾ ਕੋਈ ਕੁੱਤਾ ਤੱਕ ਨਹੀਂ ਇਹਦੇ ਯਾਰ ਲਾਗੇ ਖਲੋਂਦਾ ਜਿਹਨੂੰ ਕੀੜੇ ਪਏ ਹੋਣ। ਲੋਕਾਂ ਦੀਆਂ ਕਾਰਾਂ ਤੇ ਚੜ ਕੇ ਫੁਕਰੀਆਂ ਮਾਰਦਾ ਰਹਿੰਦਾ ਵਾ। ਕੁੜੀ ਇਹਦੇ ਨਾਲ ਇੱਕ ਨਹੀਂ ਸੈੱਟ ਹੁੰਦੀ। ਇਹਦੇ ਨਾਲੋਂ ਚੰਗਾ ਤਾਂ Sonu Sitowala ਹੀ ਹੈ।
ਮੈਂ ਤਾਂ ਸੋਚਿਆ ਫਿਲਮਾਂ 'ਚ ਆਉਂਦਾ ਹੈ, ਕਿੰਨਾ ਕੁ ਅਮੀਰ ਹੋਣਾ ਏ।
ਅਮੀਰ ਇਹ ਟੱਟੂ ਦਾ ਵਾ, ਪੰਜਾਂ ਰੁਪਈਆਂ ਦਾ ਕਦੀ ਇਹਨੇ ਭੁਜੀਆ ਨਹੀਂ ਖਵਾਇਆ ਗਏ ਨੂੰ। ਇਹਨੇ ਵੇਖ ਲਿਓ, ਠੰਡਾ ਲੈਣ ਵੀ ਗਿਆ, ਇਹਨੇ ਮੁੜਨਾ ਥੋੜੀ ਆ। ਚਲੋ ਆਪਾਂ ਘਰਾਂ ਨੂੰ ਚੱਲੀਏ।
ਆਪਾਂ ਤੇ ਸੋਚਿਆ ਸੀ ਜੰਟਾ ਬੱਤਾ ਲੈ ਕੇ ਆਊਗਾ, ਪੀਵਾਂਗੇ, ਇੱਥੇ ਨਹੀਂ ਗੱਲ ਬਣਨੀ, ਉਹ ਤੇ ਚਲ ਗਏ। ਚੱਲ ਆਪਾਂ ਵੀ ਚੱਲੀਏ।
ਓਏ ਭੋਰਤੀ ਓਏ, ਫਟੇ ਮੂੰਹ।